ਜੁੜ ਬੈਠੇ ਸਮੂਹ ਦਰਸ਼ਕ ਅਤੇ ਸਰੋਤੇ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਆਹ ਆਪਾਂ ਲੋਹੇ ਦਾ ਭਾਂਡਾ ਹੈ ਜੀ, ਪਿਓਰ ਲੋਹੇ ਦਾ। ਇਹਦੇ ਵਿੱਚ ਇੱਕ ਚਮਚ ਆਪਾਂ ਦੇਸੀ ਘੀ ਪਾ ਕੇ ਤੇ ਆਪਾਂ ਹੁਣ ਇਹ ਗੰਢੇ ਭੁੰਨ ਰਹੇ ਹਾਂ ਜੀ ਇਹਦੇ 'ਚ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਰੰਗ ਦੇ ਮੁਤਾਬਕ ਆਪਾਂ ਹਲਦੀ ਪਾਤੀ ਜੀ, ਤੇ ਆਪਾਂ ਟੇਸਟ ਦੇ ਮੁਤਾਬਕ ਹੀ ਮਿਰਚਾਂ ਪਾਤੀਆਂ ਜੀ ਲਾਲ, ਤੇ ਨਾਲ ਪਾਤਾ ਜੀ ਪਿੰਕ ਸਾਲਟ, ਹਿਮਾਲੀਅਨ ਨਮਕ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤੇ ਕਾਲੇ ਛੋਲੇ, ਜਿਹੜੇ ਆਪਾਂ ਕੱਲ੍ਹ ਰਾਤ ਭਿਉਂਤੇ ਸੀਗੇ। ਅੱਜ ਇਹਨਾਂ ਨੂੰ ਆਪਾਂ ਹੁਣ ਲਾਤਾ ਜੀ ਤੜਕਾ। ਤੇ ਪਾਣੀ ਇਹਦੇ 'ਚ ਨਾ ਮਾਤਰ ਹੀ ਹੈ ਜੀ, ਪਾਣੀ ਹੁਣ ਸੁੱਕ ਜੂਗਾ ਜਦੋਂ ਮਾੜਾ ਜਿਹਾ ਇਹਨਾਂ ਨੂੰ ਸਵਾਰ ਕੇ ਗਰਮ ਕੀਤਾ। ਤੇ ਰੋਟੀ ਦੀ ਕੋਈ ਲੋੜ ਨਹੀਂ ਜੀ, ਬਹੁਤ ਵਧੀਆ ਸੋਰਸ ਹੈਗਾ ਜੀ ਇਹ ਫਾਈਬਰ ਦਾ। ਤੇ ਤਾਂਹੀਓ ਇਹ ਘੋੜੇ ਖਾਂਦੇ ਜੀ, ਤਾਂਹੀਓ ਐਂ ਰਹਿੰਦੇ ਆ ਵਧੀਆ। ਤੇ ਆਪਣੀ ਖੁਰਾਕ ਦੇ ਵਿੱਚ ਕਾਲੇ ਛੋਲਿਆਂ ਨੂੰ ਸ਼ਾਮਲ ਕਰੋ ਤੇ ਫਾਈਬਰ ਦਾ ਆਨੰਦ ਲਓ, ਤੇ ਘੋੜਿਆਂ ਵਾਲੀ ਪਾਵਰ ਉਹ ਤੁਹਾਡੇ ਕੋਲੇ ਵੀ ਆਊਗੀ ਜੀ, ਹਾਰਸ ਪਾਵਰ ਜਿਹਨੂੰ ਕਹਿ ਦਿੰਦੇ ਆ। ਤੇ ਬਹੁਤ ਵਧੀਆ ਮਨੁੱਖ ਦੀ ਜੀਵਨ ਜਾਂਚ ਲਈ ਇਹ ਕਾਲੇ ਛੋਲੇ ਨੇ ਜੀ। ਇੱਕ ਵਾਰੀ ਮਾੜਾ ਜਿਹਾ ਇਹਨਾਂ ਨੂੰ ਸੇਕ ਲਵਾਵਾਂਗੇ, ਉਸ ਤੋਂ ਬਾਅਦ ਬਹਿ ਕੇ ਇਸੇ ਤਰ੍ਹਾਂ ਹੀ ਖਾਵਾਂਗੇ। ਤੁਹਾਡਾ ਸਾਰਿਆਂ ਦਾ ਜੀ ਰੱਬ ਰਾਖਾ। ਨਵੀਂ ਜਾਣਕਾਰੀ ਲੈ ਕੇ ਆਉਣਾ ਤੁਹਾਡੀ ਜਾਣਕਾਰੀ ਲਈ। ਸਤਿ ਸ੍ਰੀ ਅਕਾਲ।